ਸਤਿ ਸ੍ਰੀ ਅਕਾਲ ਜੀ। ਅਸੀਂ ਇਸ ਟਾਈਮ ਪਿੰਡ ਜਵੰਦਪੁਰ ਵਿੱਚ ਮੌਜੂਦ ਹਾਂ, ਜਿੱਥੇ ਅਕਸਰ ਤੁਸੀਂ ਵੇਖਿਆ ਹੋਵੇਗਾ ਕਿ ਸਰਕਾਰਾਂ ਉੱਪਰ ਬੜੇ ਬੜੇ ਜਿਹੜੇ ਐਲੀਗੇਸ਼ਨ ਲੱਗਦੇ ਨੇ ਕਿ ਸਰਕਾਰਾਂ ਕੰਮ ਨਹੀਂ ਕਰਦੀਆਂ, ਪਰ ਉਹਨਾਂ ਸਵਾਲਾਂ ਦਾ ਜਿਹੜਾ ਵਾ ਮੂੰਹ ਤੋੜਵਾਂ ਜਵਾਬ ਪਿੰਡ ਜਵੰਦਪੁਰ ਦੇ ਸਰਪੰਚ ਦੇ ਵੱਲੋਂ ਜਿਹੜਾ ਦਿੱਤਾ ਜਾ ਰਿਹਾ। ਪਿੰਡ ਦੀ ਨੁਹਾਰ ਜਿਹੜੀ ਆ ਬਦਲਣ ਦੇ ਵਿੱਚ ਕਾਫੀ ਜਿਹੜਾ ਯੋਗਦਾਨ ਪਿੰਡ ਦੇ ਸਰਪੰਚ ਦੇ ਵੱਲੋਂ ਜਿਹੜਾ ਵਾ ਉਹ ਕੀਤਾ ਗਿਆ ਹੈ। ਤੇ ਇਹ ਸੜਕ ਜਿਹੜਾ ਰਾਹ ਤੁਸੀਂ ਜਿਸ ਰਸਤੇ ਦੇ ਉੱਪਰ ਅਸੀਂ ਖੜੇ ਹਾਂ, ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿੰਨੇ ਸਾਲਾਂ ਦੇ ਬਾਅਦ ਜਿਹੜਾ ਵਾ ਇਹ ਰਸਤੇ ਦੇ ਉੱਪਰ ਜਿਹੜੀ ਆ ਇਹ ਢਹਿ ਲੱਗੀ ਆ। ਸਾਡੇ ਨਾਲ ਇਸ ਗਲੀ ਦੇ ਜਿਹੜੇ ਮੌਜੂਦ ਸਾਡੀ ਮਾਂ ਸਾਡੇ ਨਾਲ। ਬਾਬੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਇਹ ਸੜਕ ਜਿਹੜੀ ਆਪਾਂ ਜਿਹਦੇ ਉੱਪਰ ਖੜੇ ਹਾਂ ਤੁਹਾਡੇ ਰਾਹ ਦੇ ਉੱਪਰ, ਇਹ ਕਿੰਨੇ ਚਿਰਾਂ ਬਾਅਦ ਬਣਿਆ ਜੀ?
ਇਹ ਕਮ ਸੇ ਕਮ ਵੀ ਤੇ 10-15 ਦੇ ਕਰੀਬ।
10-15 ਸਾਲ ਕਿਸੇ ਨੇ ਪੁੱਛਿਆ ਹੀ ਨਹੀਂ?
ਪੁੱਛਿਆ, ਥੱਲੇ ਲੱਗੀ ਲਓ ਦੂਜੀ ਇੱਟ, ਹਾਂ। ਉਹਦੇ 'ਚ ਕਿਸੇ ਨੇ ਕੁਛ ਨਹੀਂ ਪਾਇਆ। ਇਹਨਾਂ ਨੇ ਗਲੀਆਂ ਜਿਹੜੀਆਂ ਉੱਪਰ ਆਈਆਂ ਤੇ ਉਹ ਥੱਲੇ ਨੇ ਸਰਪੰਚ ਨੇ ਬਹੁਤ ਸੋਹਣਾ ਕੰਮ ਕੀਤਾ ਵੀ ਅੰਡਰਗਰਾਉਂਡ ਪੈਪ ਪਾਏ ਵੱਡੇ। ਅੱਛਾ। ਕੋਈ ਉਹ ਜਿਹੇ ਨਿੱਕੇ ਮੋਟੇ ਪੈਪ ਨਹੀਂ, ਤੁਹਾਨੂੰ ਦਿਖਦੇ ਵੀ ਹੋਣਗੇ, ਉਹਦੀ ਚੁੱਕ ਕੇ ਦੇਖ ਸਕਦੇ ਜੋ। ਬਾਕੀ ਕਿ ਮਿਸਤਰੀਆਂ ਨੇ ਵੀ ਸੋਹਣਾ ਕੰਮ ਕੀਤਾ ਵਾ, ਸਰਪੰਚ ਨੇ ਇੰਨਾ ਕੀਤਾ ਵੀ ਇਹੋ ਜਿਹਾ ਅੱਗੇ ਕੀਤਾ ਹੀ ਨਹੀਂਗਾ 20 ਸਾਲ ਤੋਂ ਲੱਗ ਕੇ, 20 ਸਾਲ ਤੋਂ ਲੱਗ ਕੇ। ਅੱਛਾ। 20 ਸਾਲ ਤੋਂ ਲੱਗ ਕੇ ਦੂਜੀ ਇੱਟ ਲੱਗਦੀ ਰਹੀ ਆ, ਕਦੀ ਵਿਚਕਾਇਓਂ ਦੀ ਨਾਲੇ, ਕਦੀ ਸੱਜੇ ਖੱਬੇ ਨਾਲੇ।
ਤੇ ਜਦੋਂ ਤੁਹਾਨੂੰ 5 ਸਾਲ ਬਾਅਦ ਵੋਟਾਂ ਲੈਣ ਵਾਸਤੇ ਆਉਂਦੇ ਸੀ, ਤੁਸੀਂ ਕਦੀ ਕਿਹਾ ਨਹੀਂ ਕਿਸੇ ਨੂੰ ਵੀ ਸਾਡੇ
ਕਹਿੰਦੇ ਨੇ ਹਾਂ ਵੀ ਵੀਰਾ, ਤੁਹਾਡੀਆਂ ਜੁੱਤੀਆਂ ਖਰਾਬ ਹੋਈਆਂ, ਅਸੀਂ ਕੱਪੜਾ ਦਿੰਦੇ, ਪੂੰਝ ਲਓ। ਅੱਛਾ। ਉਹ ਫਿਰ ਸ਼ਰਮਿੰਦਗੀ ਹੁੰਦੀ ਆ ਨਾ, ਉਹ ਫਿਰ ਫੁੱਲੀਆਂ ਪਾ ਜਾਂਦੇ, ਵੋਟਾਂ ਪਾਉਣੀਆਂ ਪਾਉਣੀਆਂ। ਹੁਣ ਐਤਕੀ ਆਖਿਆ ਗਿਆ ਵੀ ਵੋਟ ਪਾਵਾਂਗੇ, ਸਾਹਮਣੇ ਪਾਵਾਂਗੇ, ਲਲਕਾਰ ਕੇ ਪਾਵਾਂਗੇ, ਜਿਹੜਾ ਵੀ ਸਰਪੰਚ ਬਣਿਆ ਸਾਡਾ ਨਿਕਾਸ ਕਰੇ। ਉਹਨਾਂ ਫਿਰ ਕੀਤਾ ਵਾ ਸੋਹਣਾ, ਉਹ ਉੱਥੋਂ ਤੱਕ ਕੀਤਾ, ਇੱਥੋਂ ਤੱਕ ਵੀ ਨਹੀਂ, ਪਰੇ ਤੱਕ ਹੈਪੀ ਡਾਕਟਰ ਦੇ ਘਰ ਤੋਂ ਲੱਗ ਕੇ ਪਹਿਲੇ ਸਰਪੰਚ ਦਾ ਘਰ ਆਉਂਦਾ, ਉੱਥੇ ਜਗ੍ਹਾ ਬਣੀ ਆ। ਉਹ ਵੀ ਨਾਲ ਨਾਲ ਉਹਨੇ ਉੱਥੇ ਗਲੀ ਇਹਨਾਂ ਦੀ ਬਣੀ ਹੋਈ ਛੱਡੀ ਹੋਈ ਸੀਗੀ ਤੇ ਉਹ ਐਸ ਸਰਪੰਚ ਨੇ ਪੂਰੀ ਇੱਟ ਲਾਤੀ ਆ।
ਤੇ ਇਹ ਤੁਹਾਡੀ ਹੀ ਗਲੀ ਜਿਹੜੀ ਬਣੀ ਹੈ, ਤੁਹਾਡਾ ਰਿਸ਼ਤੇਦਾਰ ਆ ਤਾਂ ਤਾਰੀਫ ਕਰ ਰਹੇ ਹੋਗੇ ਜਾਂ ਉਹ ਮੁੰਡੇ ਨੇ ਸੱਚੀ ਕੋਈ ਸ਼ਲਾਘਾ ਦੇ ਕੰਮ ਕੀਤਾ?
ਸਾਡਾ ਕੋਈ ਉਹ ਸਰਪੰਚ ਨਹੀਂ, ਸਾਡਾ ਉਹ ਕੋਈ ਮੈਂਬਰ ਨਹੀਂ, ਸਾਡਾ ਉਹ ਕੋਈ ਰਿਸ਼ਤੇਦਾਰ ਨਹੀਂ, ਨਾ ਹੀ ਅਸੀਂ ਉਹਦੇ ਕੰਮ ਦੀ ਬਹਾਦਰੀ ਹੈ। ਅੱਛਾ। ਕੰਮ ਨੂੰ ਲੈ ਕੇ ਗੱਲ ਕਰਨ ਡਏ ਆ, ਅੱਜ ਵੀ ਕਰਾਂਗੇ, ਬਾਅਦ ਚ ਵੀ ਕਰਾਂਗੇ।
ਹੋਰ ਵੀ ਕਿਤੇ ਲਾਗੇ ਬੰਨੇ ਦੇਖਿਆ ਜਾਵੇ ਤੇ ਕਾਫੀ ਸੜਕਾਂ ਛੁੜਕਾਂ, ਕਾਫੀ ਰਾਹ ਉਹਨੇ ਬਣਾ ਦਿੱਤੇ।
ਉਹ ਜਿਹੜੇ ਜਿੱਥੇ ਨਹੀਂ ਸੀ ਬਣੇ, ਉੱਥੋਂ ਤੱਕ ਕਿ ਦੂਜੇ ਤੇ ਬਣੇ ਹੀ ਹੋਣਗੇ। ਜਿੱਥੋਂ ਤੱਕ ਨਹੀਂ ਸੀ, ਉੱਥੋਂ ਤੱਕ ਨਹੀਂ ਸੀ, ਜਿੱਥੋਂ ਬਣੀ ਹੁਣ ਬਣੀ ਆ।
ਮਤਲਬ ਜਿਹੜੀ ਪਹਿਲੀ ਕਹਾਵਤ ਸੁਣੀ ਦੀ ਸੀ ਕਿ 12 ਸਾਲ ਬਾਅਦ ਰੂੜੀ ਦੀ ਸੁਣੀ ਗਈ,
ਉਹ ਤੇ ਤੁਹਾਡੀ 20 ਸਾਲ ਹੀ ਸੁਣੀ ਗਈ ਸਾਡੀ।
ਤੁਹਾਡੀ 20 ਸਾਲ ਹੀ ਸੁਣੀ ਗਈ।
20 ਸਾਲ।
ਸੋ ਕਾਬਲੇ ਤਾਰੀਫ ਕੰਮ ਸਰਪੰਚ ਦਾ ਫਿਰ।
ਬਹੁਤ ਵਧੀਆ, ਸਦਾ ਹੀ ਉਹ ਬਣਨਾ ਚਾਹੀਦਾ।
ਤੇ ਬੀਬੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਜੋਗਿੰਦਰ ਕੌਰ।
ਤੇ ਜੋਗਿੰਦਰ ਕੌਰ ਜੀ, ਕਿੰਨੇ ਸਾਲਾਂ ਬਾਅਦ ਬਣੀ ਹੈ ਤੁਹਾਡਾ ਰਾਹ ਇਹ?
ਇੰਨੀ ਚਿਰ ਹੀ ਬਣੀ ਹੈ, ਨਹੀਂ 12 ਸਾਲ ਹੀ।
ਅੱਛਾ।
ਹਾਂਜੀ।
20 ਸਾਲ ਦੇ ਭਜਨ ਸਰਪੰਚ ਹੀ ਜਾਂਦੀ।
20 ਸਾਲ ਹੋ ਗਏ। ਭਜਨ ਸਰਪੰਚ ਹੈਗਾ ਜਦ ਬਣੀ।
ਨੇ ਐਵੇਂ ਕਰਤਾ।
ਵੀ ਖੁਸ਼ੀ ਮਹਿਸੂਸ ਹੋ ਰਹੀ ਦਿਲ 'ਚ?
ਬੜੀ ਖੁਸ਼ੀ ਸਾਨੂੰ ਤੇ ਅਸੀਂ ਆਖਿਆ ਮੈਂ ਪੁੱਤ ਨਾ ਵੀ ਖਲੋਣਾ ਤੈਨੂੰ, ਤੈਨੂੰ ਫੇਰ ਵੀ ਖਿਲਾਰਨਾ ਤੈਨੂੰ, ਜਿੰਨਾ ਤੂੰ ਐਤਕਾਂ ਸਾਡਾ ਕੰਮ ਸਵਾਰਿਆ। ਭਾਅ ਨੂੰ ਅਸੀਂ ਕਿਹਾ ਤੈਨੂੰ ਜ਼ਰੂਰ ਖਿਲਾਰਨਾ।
ਅੱਛਾ, ਨਹੀਂ ਕੋਈ ਉਧਰ ਇਹਦੀ ਕੋਈ ਰਿਸ਼ਤੇਦਾਰੀ ਤਾਂ ਨਹੀਂ ਆ ਗਲੀ 'ਚ ਵੀ ਜਿਹਦਾ ਕਰਕੇ, ਇੱਕ ਦਾ ਕਰਕੇ?
ਨਹੀਂ, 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 ਕੋਈ ਰਿਸ਼ਤੇਦਾਰੀ ਨਹੀਂ।
ਹਾਂ, ਕਿਉਂਕਿ ਅਕਸਰ ਵੇਖਿਆ ਜਾਂਦਾ ਕਿ ਜਿਹੜੀਆਂ ਰਿਸ਼ਤੇਦਾਰੀਆਂ ਪੁਗਾਈਆਂ ਜਾਂਦੀਆਂ ਨੇ, ਕੋਈ ਯਾਰਾਂ ਦਾ ਰਾਹ ਬਣਾਉਂਦਾ ਵੇਖਿਆ ਵਾ, ਕੋਈ ਕਿਸੇ ਦਾ ਰਾਹ ਬਣਾਉਂਦਾ ਵੇਖਿਆ।
ਨਹੀਂ, ਨਹੀਂ, ਕੋਈ ਰਿਸ਼ਤੇਦਾਰੀ ਨਹੀਂ।
Incoming call from Sarah Pakasaba identified by Truecaller.
ਕੀ ਕਹਿਣਾ ਚਾਹੁੰਦੇ ਹੋ ਫਿਰ, ਜਿਹੜੇ ਸਰਪੰਚ ਕੰਮ ਕਰਕੇ ਖੁਸ਼ ਨਹੀਂ ਆ, ਕੋਈ ਸਿੱਖਿਆ ਲੈਣੀ ਚਾਹੀਦੀ ਹਰਪਾਲ ਸਰਪੰਚ ਕੋਲੋਂ ਉਹਨਾਂ ਨੂੰ?
ਹਾਂਜੀ, ਜ਼ਰੂਰੀ।
ਹਾਂ। ਕਦੀ ਵੇਖਿਆ ਵੀ ਇਦਾਂ ਦਾ ਸਰਪੰਚ ਕਦੀ ਜੀ ਧਿਆਨ ਵਿੱਚ ਆਇਆ ਕਦੀ?
ਮੈਂ ਤੇ ਵੇਖਿਆ ਨਹੀਂ ਜਦੋਂ ਦੀ ਮੈਂ ਹੋਸ਼ ਹੋਈ ਮੇਰੀ।
ਜਿਉਂਦੇ ਪਿੰਡ ਚ ਆਏ।
ਪਿੰਡ ਚ ਆਈ ਮੈਂ।
ਪਰ ਜਿਵੇਂ ਸੜਕ ਤੁਹਾਡੀ ਪੁਰਾਣੀ ਸੀ, ਰਿਸ਼ਤੇਦਾਰ ਵੀ ਆਉਂਦੇ ਨੇ, ਉਹ ਕਹਿੰਦੇ ਨੇ ਵੀ ਤੁਹਾਡੇ ਪਿੰਡ ਦਾ ਕੋਈ ਸਰਪੰਚ ਹੈ ਹੀ ਨਹੀਂ ਕੋਈ, ਹੈ ਨਾ?
ਇਹੋ ਆਂਹਦੇ।
ਅੱਛਾ।
ਆਂਹਦੇ ਗਲੀਆਂ ਤੇ ਨਹੀਂ ਬਣਾਈਆਂ ਤੇ ਲੜਾਈਆਂ ਚ ਤੇ ਪਹਿਲੇ ਨੰਬਰ ਮੀਆਂਵਿੰਡ।
ਮੀਆਂਵਿੰਡ।
ਹਾਂਜੀ।
ਮੀਆਂਵਿੰਡ ਜਵੰਦਪੁਰ, ਨਹੀਂ, ਇਹ ਤਾਂ ਗੱਲ ਹੈ। ਸੋ ਅਸੀਂ ਜਵੰਦਪੁਰ ਦੀਆਂ ਗਲੀਆਂ ਦੇ ਵਿੱਚ ਅੱਜ ਜਿਹੜਾ ਵਾ ਸਰਵੇ ਵਾਸਤੇ ਜਿਹੜਾ ਉਤਰੇ ਹੋਏ ਆ। ਸੋ ਜਿੱਥੇ ਉਸ ਸਰਪੰਚ ਦੀ ਗੱਲ ਕਰੀਏ ਤਾਂ ਕਾਫੀ ਜਿਹੜੇ ਲੋਕ ਨੇ ਉਹ ਸਰਪੰਚ ਦੇ ਤੋਂ ਖੁਸ਼ ਜਿਹੜੇ ਦਿਖਾਈ ਦੇ ਰਹੇ ਨੇ। ਸੋ ਹੋਰ ਪਰਿਵਾਰਾਂ ਦੇ ਨਾਲ ਵੀ ਜਿਹੜੀ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਦਾ ਸਰਪੰਚ ਲੋਕਾਂ ਨੂੰ ਚਾਹੀਦਾ ਸੀ, ਕਿਵੇਂ ਦਾ ਸਰਪੰਚ ਮਿਲਿਆ ਤੇ ਅੱਗੇ ਜਿਹੜਾ ਸਰਪੰਚ ਆ ਉਹ ਲੋਕਾਂ ਨੂੰ ਕਿਵੇਂ ਦਾ ਚਾਹੀਦਾ। ਸੋ ਬਣੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ੍ਰੀ ਅਕਾਲ ਜੀ। ਅੱਗੇ ਵਾਲੇ ਉਹ ਹੈ ਨਹੀਂ। ਹਾਂਜੀ, ਕੀ ਨਾਮ ਤੁਹਾਡਾ?
ਮਨਪ੍ਰੀਤ ਕੌਰ।
ਪਿੰਡ ਕਿਹੜਾ?
ਜਵੰਦਪੁਰ।
ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਕਈਆਂ ਸਾਲਾਂ ਬਾਅਦ ਪਤਾ ਲੱਗਾ ਕਿ ਤੁਹਾਡੀ ਗਲੀ ਜਿਹੜੀ ਆ ਉਹ ਸਰਪੰਚ ਵੱਲੋਂ ਬਣਾਈ ਗਈ ਜਿਹੜੀ?
ਸਰਪੰਚ ਨੇ ਬਹੁਤ ਵਧੀਆ ਕੰਮ ਕੀਤਾ ਵਾ। 15-20 ਸਾਲ ਹੋ ਗਏ ਸਾਡੀ ਗਲੀ ਨਹੀਂ ਸੀ ਬਣੀ। ਅੱਛਾ। ਐਰਕੀ ਸਰਪੰਚ ਹਰਪਾਲ ਬਣਿਆ ਵਾ ਤੇ ਫੇਰ ਬਣੀ।
ਕੋਈ ਲਾਲਚ ਉਹਨਾਂ ਨੂੰ?
ਨਹੀਂ, ਕੋਈ ਲਾਲਚ ਨਹੀਂ। ਹਾਂ। ਕੋਈ ਲਾਲਚ ਨਹੀਂ।
ਕੀ ਕਹਿਣਾ ਚਾਹੁੰਦੇ ਹੋ, ਜਿਹੜਾ 15 ਸਾਲਾਂ ਬਾਅਦ ਜਿਹੜਾ ਗੰਦ ਜਿਹੜਾ ਨਿਕਲਿਆ ਗਲੀ ਦਾ?
ਬਹੁਤ ਵਧੀਆ ਕੀਤਾ ਸਰਪੰਚ ਨੇ। ਇਹਦੇ ਨਾਲ ਦਾ ਕੋਈ ਸਰਪੰਚ ਅਜੇ ਤੱਕ ਬਣਿਆ ਹੀ ਨਹੀਂ।
ਕਾਫੀ ਜਿਹੜੇ ਸਰਪੰਚ, ਕਈ ਸਰਕਾਰਾਂ ਬਣੀਆਂ, ਕਈ ਚਲੇ ਗਈਆਂ, ਤੇ ਕਦੀ ਉਹਨਾਂ ਨੂੰ ਨਹੀਂ ਕਿਹਾ ਵੀ?
ਕਿਹਾ ਹੋਊਗਾ ਪਿੱਛੇ, ਪਰ ਨਹੀਂ, ਉਹਨਾਂ ਨੇ ਸੁਣਵਾਈ ਨਹੀਂ ਕੀਤੀ।
ਅੱਛਾ।
ਹਾਂਜੀ।
ਕਿਵੇਂ ਦੀ ਗਲੀ ਸੀ ਪਹਿਲਾਂ ਇਹ? ਕੱਚੀ?
ਇਹ ਕੱਚੀ, ਵਿੱਚ ਘਾਹ ਉੱਗਿਆ। ਹਾਂ। ਮੰਦਾ ਹਾਲ ਸੀ, ਹੁਣ ਪਰ ਵਧੀਆ ਬਣ ਗਈ ਹੈ।
ਵਧੀਆ ਬਣੀ।
ਹਾਂਜੀ।
ਖੁਸ਼ੀ ਮਹਿਸੂਸ ਹੋ ਰਹੀ ਹੈ?
ਹਾਂਜੀ।
ਕਿਉਂਕਿ ਕੋਈ ਰਿਸ਼ਤੇਦਾਰ ਵੀ ਤੁਹਾਡਾ ਆਉਂਦਾ ਹੋਵੇਗਾ ਤਾਂ ਉਹ ਵੀ ਕਹਿੰਦਾ
ਹਾਂਜੀ, ਗੱਲਾਂ ਕਰਦੇ ਵੀ ਇਹ ਕਿਹੋ ਜਿਹੀ ਗਲੀ ਆ।
ਹਾਂ, ਕਿਹੋ ਜਿਹੀ ਗਲੀ।
ਹਾਂਜੀ।
ਤੇ ਹੁਣ ਕਦੀ ਆਇਆ ਰਿਸ਼ਤੇਦਾਰ, ਹੁਣ ਹੋਈ ਸਲਾਹ ਤੁਹਾਡੀ?
ਹਾਂਜੀ, ਸਾਰੇ ਪੁੱਛਦੇ ਆ, ਤੁਹਾਡਾ ਸਰਪੰਚ ਵਧੀਆ ਬਣਿਆ, ਉਹਨੇ ਗਲੀ ਵਧੀਆ ਬਣਾਤੀ।
ਕੀ ਜਿਹੜੇ ਬਾਕੀ ਪਿੰਡਾਂ ਦੇ ਜਿਹੜੇ ਸਰਪੰਚ ਕੰਮ ਨਹੀਂ ਕਰ ਰਹੇ, ਉਹਨਾਂ ਨੂੰ ਕੋਈ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਜੋ ਪਿੱਛੋਂ ਗ੍ਰਾਂਟ ਆਉਂਦੀ ਆ, ਵੀ ਉਹ ਆਪਣੇ ਮਤਲਬ ਪਿੰਡਾਂ ਦਾ ਸੋਚਣ ਥੋੜ੍ਹਾ ਬਹੁਤਾ, ਵੀ ਚੰਗਾ ਸੋਚਣ, ਗਲੀਆਂ ਬਣਾਉਣ, ਜੋ ਵੀ ਜਿਹਦਾ ਆਉਂਦਾ ਵਾ ਸਹੀ ਸਹੀ ਕਰਨ।